ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਛੁੱਟੀ ਆ ਐਤਵਾਰ ਦੀ, ਇਸ ਲਈ ਅੱਜ ਆਪਾਂ ਫ੍ਰੀ ਆ ਪੂਰੇ ਦਿਨ। ਹੁਣ ਆਪਾਂ ਕੱਖ ਵੱਢਣ ਆਏ ਆ, ਤੁਸੀਂ ਦੇਖੋਗੇ। ਆਹ ਦੇਖੋ ਮੇਰੇ ਪਿਤਾ ਸ਼੍ਰੀ।
ਹਾਂਜੀ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਤੇ ਸਰਗੁਣ ਨੂੰ ਅੱਜ ਸੰਡੇ ਆ, ਛੁੱਟੀ ਆ, ਤੇ ਸਰਗੁਣ ਦੇ ਮੈਂ ਪਾਪਾ ਜੀ ਅੱਜ ਖੇਤ ਦਾ ਕੰਮ ਕਰਾਉਣਾ ਤੁਹਾਡੇ ਨਾਲ। ਤੇ ਆਪਾਂ ਹੁਣ ਮੱਝਾਂ ਜਿਹੜਾ, ਤੇ ਆਹ ਦੇਖੋ, ਇਹ ਆਪਾਂ ਕੱਖ ਵੱਢ ਰਹੇ ਨੇ, ਕੋਈ ਪੱਠੇ ਵੀ ਕਹਿ ਜਾਂਦਾ ਹਨਾ, ਤੇ ਪਸ਼ੂਆਂ ਦਾ ਚਾਰਾ ਆਪਣਾ ਇਹ। ਹਾਂਜੀ ਸਰਗੁਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਅੱਜ ਕਿਸ ਤਰ੍ਹਾਂ ਫੀਲ ਲੱਗ ਰਿਹਾ ਘਰੇ ਰਹਿ ਕੇ?
ਰੋਜ਼ ਹੀ ਕਰਦੇ ਆ, ਵਧੀਆ ਲੱਗ ਰਿਹਾ।
ਅੱਛਾ, ਵਧੀਆ ਲੱਗ ਰਿਹਾ। ਓਕੇ, ਤੇ ਸਕੂਲ ਦੇ ਵਿੱਚ ਨਹੀਂ ਵਧੀਆ ਲੱਗਦਾ?
ਨਾ।
ਕਿਉਂ, ਪੜ੍ਹਨਾ ਔਖਾ ਲੱਗਦਾ?
ਉਹ ਨਾ।
ਕੀ?
ਉਹ ਸਾਡੇ ਸਕੂਲ ਦੀਆਂ ਮੈਡਮਾਂ ਤਾਂ ਬਹੁਤ ਸਟ੍ਰਿਕਟ ਨੇ।
ਅੱਛਾ, ਕੀ ਕਹਿ ਦਿੰਦੀਆਂ ਨੇ?
ਬੜਾ ਕੁਛ।
ਕੀ ਕਹਿੰਦੀਆਂ ਬੜਾ ਕੁਛ?
ਇੱਕ ਉਹ ਇੱਕ ਮੈਡਮ ਜੀ ਹੈ ਨਾ, ਭੁੱਲ ਗਿਆ ਮੈਂ ਵੀ।
ਕਿਉਂ ਯਾਰ, ਕੁੱਟਦੇ ਤਾਂ ਨਹੀਂ ਮੈਡਮਾਂ?
ਨਾ।
ਅੱਛਾ।
ਉਹ ਇੱਕ ਸਾਡੀ ਕਲਾਸ 'ਚ ਇੱਕ ਨਲਾਇਕ ਮੁੰਡਾ, ਉਹਨੂੰ ਬੜਾ ਕੁੱਟਦੇ, ਦੇ ਥਾਪੜਾ, ਦੇ ਥਾਪੜਾ, ਦੇ ਥਾਪੜਾ।
ਅੱਛਾ, ਠੀਕ ਹੈ।
ਇੱਕ ਸਾਡੀ ਪ੍ਰਿੰਸੀਪਲ ਤੋਂ ਇੱਕ ਕੁੜੀ ਪੜ੍ਹਦੀ ਨਹੀਂ ਸੀ, ਹੈਨਾ? ਉਹਦੇ ਗਾਲਾਂ ਪਈਆਂ, ਪ੍ਰਿੰਸੀਪਲ ਤੋਂ ਦੋ ਥੱਪੜ ਲਾਏ ਪ੍ਰਿੰਸੀਪਲ ਨੇ।
ਅੱਛਾ।
ਪਰ ਪਿਛਲੀ ਪ੍ਰਿੰਸੀਪਲ ਹਜੇ ਵਧੀਆ ਸੀ।
ਓਕੇ। ਬੱਚੇ ਕਹਿ ਵੀ ਸਾਨੂੰ ਔਖਾ ਲੱਗਦਾ ਸਕੂਲ ਦੇ ਵਿੱਚ, ਤੇ ਸਾਰੇ ਹੀ ਪੜ੍ਹਦੇ ਨੇ ਹਨਾ, ਤੇ ਸਾਨੂੰ ਵੀ ਹੁੰਦਾ ਸੀ ਹਨਾ ਵੀ ਪੜ੍ਹਨਾ ਕੋਈ ਕੰਮ ਆ ਯਾਰ। ਚਲੋ ਵੈਸੇ ਪੜ੍ਹਨਾ ਜ਼ਰੂਰੀ ਆ, ਪਰ ਮੈਨੂੰ ਕੋਈ ਬਾਹਲੀ ਵਧੀਆ ਚੀਜ਼ ਨਹੀਂ ਲੱਗਦੀ ਹੈਗੀ। ਅਲੱਗ-ਅਲੱਗ ਥਿਉਰੀ ਆ ਹਨਾ, ਪੜ੍ਹਨਾ ਕੋਈ ਵਧੀਆ ਚੀਜ਼ ਨਹੀਂ। ਬੱਚਿਆਂ ਦੇ ਉੱਪਰ ਪੜ੍ਹੋ ਬਾਈ, ਹੁਣ ਬੱਚਿਆਂ ਦੇ ਉੱਪਰ ਸਟ੍ਰੈਸ ਹੀ ਇੰਨਾ ਪਾਇਆ ਜਾ ਰਿਹਾ ਕਿਉਂਕਿ ਬੱਚੇ ਵੱਧਦੇ ਫੁੱਲਦੇ ਨਹੀਂ। ਸਾਰਾ ਦਿਨ ਐਂ ਮੰਨ ਕੇ ਚਲੋ ਤਕਰੀਬਨ 8-9 ਘੰਟੇ ਬੱਚੇ ਸਕੂਲ ਦੇ ਵਿੱਚ ਰਹਿੰਦੇ ਨੇ ਹਨਾ। ਸੁਬਾਹ ਚਲੇ ਜਾਂਦੇ ਨੇ 8 ਵਜੇ ਤੇ 7:30 ਵੈਨ ਆਉਂਦੀ ਆ ਤੇ ਲਗਭਗ ਸ਼ਾਮੀ ਵਾਪਸ ਆਉਂਦੇ ਨੇ ਇਹ 4 ਵਜੇ। ਤੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ। ਤੇ ਫਿਰ ਆ ਕੇ ਪੜ੍ਹਨਾ, ਬੱਚਾ ਕਿਹੜੇ ਵੇਲੇ ਖੇਡੂਗਾ? ਤੇ ਬਾਕੀ ਇਸ ਤਰ੍ਹਾਂ ਚੱਲਦਾ ਰਹਿਣਾ।
ਪੂਰਾ ਦਿਨ ਗੇਮ ਪੀਰੀਅਡ ਨਹੀਂ ਹੁੰਦਾ।
ਕੋਈ ਗੇਮ ਪੀਰੀਅਡ ਨਹੀਂ?
ਨਾ।
ਓਕੇ, ਲੈ ਬੱਚਿਆਂ ਨੂੰ
ਬਸ 2 ਦਿਨ ਹੁੰਦਾ।
2 ਦਿਨ ਖੇਡਣਾ ਵੀ ਜ਼ਰੂਰੀ ਹੈ।
ਫਰਾਈਡੇ ਤੇ Saturday.
Okay, Friday and Saturday.
ਹਾਂ।
ਯੈਸ।
ਕਈ ਵਾਰ ਤਾਂ ਡੀਪੀ ਸਰ ਹਨਾ ਸਾਨੂੰ ਲੈ ਕੇ ਹੀ ਨਹੀਂ ਆਉਂਦੇ ਹੁੰਦੇ।
ਠੀਕ ਆ। ਚਲੋ ਫਿਰ ਅੱਜ ਆਪਾਂ ਸਕੂਲ ਛੱਡੋ, ਅੱਜ ਆਪਾਂ ਘਰੇ ਆ ਫ੍ਰੀ, ਸਾਰਾ ਦਿਨ ਖੇਡਾਂਗੇ। ਤੇ ਪਹਿਲਾਂ ਆਪਾਂ ਅਸੀਂ ਕ੍ਰਿਕਟ ਖੇਡ ਕੇ ਆਏ ਤੇ ਹੁਣ ਅਸੀਂ
ਮੈਂ ਐਵੇਂ ਕਰਕੇ, ਐਵੇਂ ਕਰਕੇ ਹਨਾ, ਪਹਿਲੀ ਵਾਰ 'ਚ ਹੀ ਛੱਕਾ ਲਾਇਆ।
ਹਾਂ ਓਏ, ਸਰਗੁਣ ਬਾਈ ਬਹੁਤ ਘੈਂਟ ਕ੍ਰਿਕਟ ਖੇਡਦਾ ਤੇ ਨਾਂ ਇਹਦਾ ਹੈਗਾ, ਕੀ ਨਾਂ ਤੁਹਾਡਾ?
ਸਰਗੁਣ ਕੌਰ ਮਲਵੈਣ।
ਸਰਗੁਣ ਕੌਰ ਮਲਵੈਣ। ਮਲਵੈਣ ਇਸ ਕਰਕੇ ਕਿਉਂਕਿ ਸਾਡਾ ਮਾਲਵਾ ਇਲਾਕਾ ਹੈਗਾ।
ਅੱਜ ਤੁਸੀਂ ਦੇਖ ਰਹੇ ਹੋ ਕਿ ਮੇਰੇ ਜੂੜਾ ਲੱਗਿਆ ਹੋਇਆ।
ਅੱਜ ਜੂੜਾ ਕਰਿਆ ਸਰਗੁਣ ਨੇ। ਤੇ ਖੇਤ ਫਿਰਦੇ ਆ ਆਪਣਾ, ਤੇ ਮੱਝਾਂ ਦਾ ਜਿਹੜਾ ਚਾਰਾ ਹਨਾ, ਉਹ ਹੁਣ ਕੱਟ ਰਹੇ ਆ, ਤੇ ਇਸ ਤੋਂ ਬਾਅਦ ਬਸ ਕੰਮ ਕਰਕੇ ਰੱਖ ਦੇਣਾ।
ਬਾਈ ਮੈਂ ਕੱਟ ਕੇ
ਲਓ ਜੀ, ਚਲੋ। ਸਰਗੁਣ ਕਹਿ ਰਿਹਾ ਵੀ ਮੈਂ ਪੱਠੇ ਵੱਢਣੇ ਆ। ਚਲੋ ਜੀ, ਕਿਵੇਂ ਵੱਢੋਗੇ ਵੀ?
ਵਾਹ, ਉਹ ਐਦਾਂ ਨਹੀਂ ਹੁੰਦਾ ਭਾਈ। ਚਲੋ ਨੀਚੇ ਬੈਠੋ ਆਰਾਮ ਨਾਲ।
ਇੱਧਰ।
ਹਾਂ, ਕੀ ਕਹੂਗਾ ਭਰਾ ਜਿਹੜਾ ਵਿਚਾਲੇ ਆ ਭਾਈ ਉਹ ਵੱਢ ਲੈ। ਚਲ ਤੁਸੀਂ ਰਹਿਣ, ਦਾਤੀ ਨਾ ਵੱਜੇ ਬੇਟਾ। ਬੱਚਿਆਂ ਨੂੰ ਖੇਤ ਲੈ ਆਇਆ ਕਰੋ, ਆਪਣੀ ਮਿੱਟੀ ਨਾਲ ਪਿਆਰ ਪੈਣ ਦੇ ਬੱਚਿਆਂ ਨੂੰ ਹਨਾ, ਖੇਤੀਬਾੜੀ ਦੇ।
ਪਾਪਾ ਜੀ, ਜੇ ਉਰੇ ਜੇ ਉਰੇ ਪਾਰਕ ਹੁੰਦਾ ਆਪਣੇ ਘਰ, ਉਹ ਸੀ ਨੇੜੇ, ਆਪਾਂ ਜਦੋਂ ਮਰਜ਼ੀ ਖੇਡ ਸਕਦੇ ਆ। ਉਹ ਦੱਸੂ ਹੁੰਦੀ ਨਾਲੇ।
ਪਾਰਕ। ਬਿਲਕੁਲ ਬਿਲਕੁਲ, ਪਾਰਕ ਵੀ ਬਣ ਜਾਣਾ ਇੱਕ ਦਿਨ, ਕੋਈ ਗੱਲ ਨਹੀਂ, ਬਣਾ ਲਾਂਗੇ ਆਪਾਂ ਪਾਰਕ ਵੀ।
ਪਾਪਾ ਜੀ।
ਚਲੋ ਠੀਕ ਹੈ ਸਰ, ਕਰ ਲਈ ਕੰਮ ਕਾਰ ਆਪਾਂ। ਤੇ ਸਰਗੁਣ ਕਹਿੰਦੇ ਪਾਪਾ ਜੀ ਆਪਾਂ ਵੀਡੀਓ ਬਣਾਉਣੀ ਆ। ਉਹ ਬਾਈ ਮਾਰੀ ਨਾ ਦੇਖੀ ਦਾਤੀ। ਚਲੋ ਜੀ, ਓਕੇ, thank you, ਧੰਨਵਾਦ।